ਤੁਸੀਂ ਦੇਖ ਰਹੇ ਹੋ ਜਨਹਿਤ ਐਸ਼ੀ ਤੇ ਮੈਂ ਹਾਂ ਤੁਹਾਡੇ ਨਾਲ ਜਸਬੀਰ ਗੌਰ ਜੀ ਅੰਮ੍ਰਿਤਸਰ ਦੇ ਜੰਡਿਆਲਾ ਗੁਰੂ ਵਿੱਚ ਕੁਝ ਦਿਨ ਪਹਿਲਾਂ ਵਕੀਲ ਲਖਵਿੰਦਰ ਸਿੰਘ ਤੇ ਤਾਬੜ ਤੋੜ ਗੋਲੀਆਂ ਚੱਲੀਆਂ ਸਨ ਇਲਾਜ ਦੌਰਾਨ ਉਹਨਾਂ ਦੀ ਮੌਤ ਹੋ ਗਈ ਸੀ ਜਿਸ ਕਰਕੇ ਬੀਤੇ ਕੱਲ ਪੂਰੇ ਪੰਜਾਬ ਭਰ ਦੇ ਜ਼ਿਲਾ ਬਾਰ ਐਸੋਸੀਏਸ਼ਨ ਦੇ ਵੱਲੋਂ ਹੜਤਾਲ ਰੱਖੀ ਗਈ ਵਕੀਲਾਂ ਦੇ ਵੱਲੋਂ ਅੰਮ੍ਰਿਤਸਰ ਕੋਰਟ ਦੇ ਬਾਹਰ ਧਰਨਾ ਪ੍ਰਦਰਸ਼ਨ ਵੀ ਕੀਤਾ ਗਿਆ ਕਾਮਕਾਰ ਬਿਲਕੁਲ ਹੀ ਠੱਪ ਰਹੇ ਅੰਮ੍ਰਿਤਸਰ 바ਰ ਐਸੋਸੀਏਸ਼ਨ ਦੇ ਪ੍ਰਧਾਨ ਗੁਰਪ੍ਰੀਤ ਸਿੰਘ ਪਨੇਸਰ ਨੇ ਕਿਹਾ ਹੈ ਕਿ ਹਾਲਾਤ ਐਸੇ ਬਣ ਗਏ ਨੇ ਕਿ ਵਕੀਲ ਹੀ ਸੁਰੱਖਿਆਤ ਨਹੀਂ ਹਨ ਜਿਨ੍ਹਾਂ ਨੇ ਲੋਕਾਂ ਦੇ ਹੱਕਾਂ ਦੇ ਲਈ ਲੜਨਾ ਹੁੰਦਾ ਹੈ। ਉਹਨਾਂ ਨੇ ਕਿਹਾ ਹੈ ਕਿ ਅੱਜ ਦੇ ਦਿਨ ਹਰ ਇੱਕ ਨੂੰ ਫਰੌਤੀ ਦੀਆਂ ਕਾਲਸ ਆ ਰਹੀਆਂ ਨੇ। ਪੰਜਾਬ ਦੇ ਹਾਲਾਤ ਨਾਜ਼ੁਕ ਬਣੇ ਹੋਏ ਨੇ। ਉਹਨਾਂ ਨੇ ਪੰਜਾਬ ਸਰਕਾਰ ਨਾਲ ਰੋਸ ਜ਼ਾਹਿਰ ਕੀਤਾ ਤੇ ਕਿਹਾ ਹੈ ਕਿ ਇਸ ਬੰਦ ਵਿੱਚ ਪੰਜਾਬ ਸਰਕਾਰ ਬਿਲਕੁਲ ਹੀ ਅਵੇਸਲੀ ਹੈ। ਉਹਨਾਂ ਨੇ ਕਿਹਾ ਕਿ ਕੈਬਨਿਟ ਮੰਤਰੀ ਹਰਪਜਨ ਸਿੰਘ ਈਟੀਓ ਜ਼ਰੂਰ ਪਹੁੰਚੇ ਸਨ ਪਰ ਪੰਜਾਬ ਦੇ ਹਾਲਾਤ ਰੋਜ਼ਾਨਾ ਵਿਗੜਦੇ ਜਾ ਰਹੇ ਨੇ ਇਸੇ ਰੋਸ ਵਜੋਂ ਹੀ ਪੰਜਾਬ ਬਾਰ ਐਸੋਸੀਏਸ਼ਨ ਬੰਦ ਰੱਖਣ ਦਾ ਫੈਸਲਾ ਕੀਤਾ ਗਿਆ ਇਸ ਸੰਬੰਧ ਵਿੱਚ ਅੰਮ੍ਰਿਤਸਰ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਗੁਰਪ੍ਰੀਤ ਸਿੰਘ ਪੁਨੇਸਰ ਅਤੇ ਸੀਨੀਅਰ ਐਡਵੋਕੇਟ ਗਗਨ ਭਾਟਿਆ ਨੇ ਕੀ ਕੁਝ ਕਿਹਾ ਤੁਹਾਡੇ ਨਾਲ ਵੀ ਸਾਂਝਾ ਕਰ ਰਹੇ ਹਾਂ ਗਗਨ ਭਾਟਿਆ ਸੀਨੀਅਰ ਐਕਟਿਵ ਮੈਂਬਰ ਐਡਵੋਕੇਟ ਯਾਰੀ ਆਪਰੇ ਤੇ ਪਰ ਤੇ ਪਿਲਾ ਦੋਸਰ ਵਜਾ ਕੀਆ ਸੁਝਸਨ ਕੀ ਸਾਡੇ ਪ੍ਰਧਾਨ ਜੀ ਨੇ ਪ੍ਰੇਸ਼ਰ ਜੀ ਨੇ ਦੱਸਿਆ ਵੀ ਸਾਡੇ ਜਿਹੜੇ ਲਖਵਿੰਦਰ ਸਿੰਘ ਗਿੱਲ ਸੀ ਐਡਵੋਕੇਟ ਉਹਨਾਂ ਨੂੰ 21 ਦਿਨ ਬੋਲੀ ਵਜਿਆ ਤੇ ਲਾਸਟ ਵੀਕ ਉਹਨਾਂ ਦੀ ਡੈਥ ਹੋ ਗਈ ਹੁਣ ਉਸ ਉਸ ਦਾ ਇਨਸਾਫ ਲੈਣ ਵਾਸਤੇ ਅਸੀਂ ਸਾਰੇ ਇਕੱਠੇ ਹੋਏ ਆਂ ਸਟੇਟ ਲੈਵਲ ਤੇ ਕਾਲ ਕੀਤੀ ਗਈ ਔਰ ਸਾਰੀਆਂ ਸਟੇਟ ਦੀਆਂ ਬਾਰਸਾਂ ਉਹ ਆਪਣਾ ਹੜਤਾਲ ਤੇ ਨੇ ਅੱਜ ਅਸੀਂ ਤਰਨਾ ਪ੍ਰਦਰਸ਼ਨ ਕਰ ਰਹੇ ਆਂ ਔਰ ਇਹ ਬੜੀ ਹੀ ਮਨਭਾਗੀ ਘਟਨਾ ਹੈ ਜਿਸਾਂ ਕਿ ਆਪਣਾ ਪ੍ਰਿੰਸ ਸਾਹਿਬ ਨੇ ਵੀ ਦੱਸਿਆ ਵੀ ਇੱਥੇ ਪੰਜਾਬ ਦੇ ਵਿੱਚ ਕੋਈ ਵੀ ਸੇਫ ਨਹੀਂ ਹੈ ਪੁਲਿਸ ਜਿਹੜਾ ਪੁਲਿਸ ਪ੍ਰਸ਼ਾਸਨ ਬਿਲਕੁਲ ਮੌਨ ਹੈ ਇਸ ਬਾਰੇ ਕੁਝ ਕੁਝ ਵੀ ਟਿੱਪਣੀ ਕਰਨ ਤੋਂ ਇਨਕਾਰ ਕਰ ਰਿਹਾ ਔਰ ਪੁਲਿਸ ਪ੍ਰਸ਼ਾਸਨ ਆਪਣੇ ਆਪ ਨੂੰ ਬੇਬਲ ਸਮਝਦਾ ਪਿਆ ਜਿਹੜਾ ਲਾਅ ਐਂਡ ਆਰਡਰ ਸਾਰੇ ਪੰਜਾਬ ਦੇ ਵਿੱਚ ਬੁਰਾ ਹਾਲ ਹੈ ਲਾਅ ਐਂਡ ਆਰਡਰ ਦਾ ਜਿਹੜਾ ਲੋਕਾਂ ਨੂੰ ਇਨਸਾਫ ਦਵਾਉਂਦਾ ਵਾ ਉਹ ਹੀ ਸੁਰੱਖਿਤ ਨਹੀਂ ਹੈ ਦੇਖੋ ਲੋਕਾਂ ਨੂੰ ਇਨਸਾਫ ਜਿਹੜਾ ਉਹ ਵਕੀਲ ਦਵਾਉਂਦੇ ਨੇ ਅੱਜ ਅਸੀਂ ਵਕੀਲ ਦੇ ਇਨਸਾਫ ਦੀ ਲੜਾਈ ਲੜ ਰਹੇ ਹਾਂ ਜੇ ਪਰ ਲੋਕਾਂ ਦਾ ਵਿਸ਼ਵਾਸ ਹੈ ਵੀ ਆਪਣਾ ਵਕੀਲ ਇਨਸਾਫਦਵਾਨ ਕੇ ਜੇ ਵਕੀਲ ਹੀ ਸਰਖਿਅਤ ਨਹੀਂ ਹੈਗਾ ਤੇ ਫਿਰ ਉਹ ਵਕੀਲ ਇਨਸਾਫ ਕੀ ਦਵਾਏਗਾ ਅੱਜ ਅਸੀਂ ਆਪਣੀ ਲੜਾਈ ਜਿਹੜੀ ਉਹ ਆਪਣੇ ਐਗਜ਼ਿਸਟੈਂਸੀ ਲਈ ਲੜ ਰਿਹਾ ਆਪਣੀ ਹੋਣ ਦੀ ਲੜਾਈ ਲੜ ਰਿਹਾ ਅੱਜ ਅਸੀਂ ਯੂਨਿਟੀ ਇੰਟੈਗ੍ਰਿਟੀ ਡਿਗਨਿਟੀ ਤੇ ਫਾਟਰਨਟੀ ਨੂੰ ਸ਼ੋ ਕਰਨਾ ਵੀ ਸਾਰਾ ਵਕੀਲ ਭਾਈਚਾਰਾ ਯੂਨਾਈਟਿਡ ਹੈ ਤੇ ਜਦੋਂ ਤੱਕ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ ਅਸੀਂ ਜਦੋਂ ਤੱਕ ਜਾਰੀ ਰੱਖਾਂਗੇ ਨਾਲ ਹੀ ਮੈਂ ਸੀਐਮ ਸਾਹਿਬ ਨੂੰ ਕਹਿਣਾ ਚਾਹੁੰਦਾ ਹਾਂ ਤੁਹਾਡੇ ਮੀਡੀਆ ਰਾਹੀਂ ਜਿਸਾਂ ਕਿ ਵਿਧਾਨ ਜਿੰਦਰ ਸਿੰਘ ਸਾਹਿਬ ਨੂੰ 20 ਲੱਖ ਰੁਪਇਆ 20 ਲੱਖ ਰੁਪਇਆ ਬੜੀ ਥੋੜੀ ਰਕਮ ਹੈ ਜੀ ਇਹ ਸ਼ਰਾਬ ਦੇ ਜਿਹੜੇ ਆਪਣਾ ਸ਼ਰਾਬ ਦੇ ਨਾਲ ਜਿਨ੍ਹਾਂ ਨੇ ਮੋਤਾਂ ਹੋਈਆਂ ਉਹਨਾਂ ਨੂੰ 10 ਲੱਖ ਰੁਪਇਆ ਜਿਹੜੇ ਨਸ਼ੀਲੇ ਆਪਣਾ ਸ਼ਰਾਬ ਦੇ ਨਾਲ ਮਰ ਗਏ ਨੇ ਉਹਨਾਂ ਨੂੰ ਤੇ 10 ਲੱਖ ਰੁਪਏ ਦੇ ਇਸ ਦੇ ਤੇ ਵਕੀਲ ਨੂੰ ਘੱਟੋ ਘੱਟ 1 ਕਰੋੜ ਰੁਪਏ ਦੀ ਉਸ ਪਰਿਵਾਰ ਨੂੰ ਗ੍ਰਾਂਟ ਦੇਣੀ ਚਾਹੀਦੀ ਹੈ ਨਾਲ ਹੀ ਉਹਨਾਂ ਦੇ ਪਰਿਵਾਰ ਚੋਂ ਉਹਨਾਂ ਦੀ ਵਾਈਫ ਜਿਹੜੀ ਆਪਣੇ ਪੜ੍ਹੇ ਲਿਖੇ ਨੇ ਉਹਨਾਂ ਨੂੰ ਸਰਕਾਰੀ ਨੌਕਰੀ ਦੇਣੀ ਚਾਹੀਦੀ ਤੇ ਬੱਚਿਆਂ ਨੂੰ ਘੱਟੋ ਘੱਟ ਐਜੂਕੇਸ਼ਨ ਜਿਹੜੀ ਹੈ ਉਹ ਗ੍ਰੈਜੂਏਸ਼ਨ ਲੈਵਲ ਤੱਕ ਜਾਂ ਆਪਣਾ ਉਹ ਫ੍ਰੀਜ਼ ਰਣੀ ਚਾਹੀਦੀ ਹੈ ਤੇ ਨਾਲ ਹੀ ਮੈਂ ਪ੍ਰਸ਼ਾਸਨ ਕੋਲੋਂ ਇਹ ਮੰਗ ਕਰਨਾ ਕਿ ਜਿੰਨੀ ਜਲਦੀ ਹੋ ਸਕੇ ਦਾ ਕੇਸ ਸੋਲਵ ਕੀਤਾ ਜਾਵੇ ਜੇ ਇਹ ਸੋਲਵ ਜਿੰਨੀ ਸੋਲਵ ਨਾ ਕੀਤਾ ਗਿਆ ਤਾਂ ਫਿਰ ਅਸੀਂ ਹੋਰ ਵੀ ਆਪਣਾ ਡਰਾਸਟਿਕ ਐਕਸ਼ਨ ਲਵਾਂਗੇ ਅਸੀਂ ਹੋ ਸਕਦਾ ਵੀ ਅਸੀਂ ਭੁਖਟਦਾਲ ਤੇ ਵੀ ਜਾਵਾਂਗੇ ਭੁਖਟਦਾਲ ਦਾ ਵੀ ਨਾ ਹੋਇਆ ਤਾਂ ਫਿਰ ਹੋ ਸਕਦਾ ਸੀਐਮ ਸੀਐਮ ਅਫੀਸਰ ਵੀ ਖਰਾਬ ਕਰੀਏ ਪਰ ਸੀਐਮ ਜਿਹੜੇ ਨੇ ਛੋਟੀ ਛੋਟੀ ਘਟਨਾਵਾਂ ਤੇ ਲੋਕਾਂ ਦੇ ਘਰਾਂ 'ਚ ਪਹੁੰਚ ਜਾਂਦੇ ਜਿਸ ਦਾ ਨਸ਼ੀਲੀ ਸ਼ਰਾਬ ਦੇ ਨਾਲ ਬੰਦੇ ਮਾਰੇ ਗਏ ਜੇ ਉਹਨਾਂ ਦੇ ਘਰਾਂ 'ਚ ਜਾ ਸਕਦੇ ਨੇ ਤਾਂ ਵਕੀਲ ਸਾਡੇ ਜਿਹੜੇ ਵਕੀਲ ਸਾਡਾ ਇੱਕ ਬੜਾ ਅਹਿਮ ਹਿੱਸਾ ਹੈ ਸੁਸਾਇਟੀ ਦਾ ਤੇ ਉਹਨਾਂ ਦੇ ਘਰ ਜਾ ਕੇ ਉਹਨਾਂ ਨੂੰ ਘੱਟੋ ਘੱਟ ਉਹਨਾਂ ਨੂੰ ਇੱਕ ਸੰਤਾਵਰ ਵਿੱਚ ਅਸ਼ਵਾਸਨ ਮਿਲਣਾ ਚਾਹੀਦਾ ਵੀ ਆਪਣਾ ਵੀ ਸਰਕਾਰ ਜਿਹੜੀ ਉਹ ਲਾਅ ਐਂਡ ਆਰਡਰ ਬਿਲਕੁਲ ਪੰਜਾਬ ਦੇ ਵਿੱਚ ਕਿਸੇ ਤਰ੍ਹਾਂ ਦਾ ਇੱਧਰ ਆ ਜਾਓ ਮਗਰ ਹਾਂਜੀ ਪਿੱਛੇ ਅਹੀ ਸਰਕੀ ਨਾਮ ਗੋਪੀ ਸਿੰਘ ਪ੍ਰੈਜ਼ੀਡੈਂਟ ਅਮਰਸਰ ਬਾਬਾ ਸਰ ਅੰਮ੍ਰਿਤਸਰ ਇਲਾਕੇ ਦੇ ਸਰੀਆਮ ਸਰਗੋੜਿਆ ਚਾਹਤੀ ਵਕੀਲ ਨੂੰ ਲੋਕਾਂ ਨੂੰ ਇਨਸਾਫ ਦਵਾਤਾ ਪਰ ਉਹ ਵੀ ਸੁਰੱਖਿਤ ਨਹੀਂ ਕੋਡੀਆਂ ਚੱਲਦੀਆਂ ਅੱਜ ਤੱਕ ਸਰ ਮੌਜੂਦ ਹੋ ਕੇ ਤੁਹਾਡੇ ਸਾਹਮਣੇ ਕੀ ਕੁਝ ਦੱਸਦੇ ਹੋ ਦੇਖੋ ਇਹ ਤੇ ਪਿਛਲੇ ਕੁਝ ਸਮੇਂ ਦੇ ਵਿੱਚ ਆਪਣੀ ਇਤਰਾਜ਼ਤੀ ਹੈਗੀ ਪੰਜਾਬ ਦੀ ਵੀ ਇਟ ਇਜ਼ ਨਾਟ ਬੀ ਕੋਈ ਵੀ ਬੰਦਾ ਇੱਥੇ ਸੇਫ ਨਹੀਂ ਹੈਗਾ ਕਿ ਤੁਸੀਂ ਨਿੱਕੇ ਤੋਂ ਨਿੱਕੇ ਲੈ ਕੇ ਤਗੜੇ ਤਗੜੇ ਦੀ ਬੰਦੀ ਗੱਲ ਕਰ ਲੋ ਜੇ ਕੋਈ ਆਪਾਂ ਮੋਬਾਈਲ ਵਾਲਾ ਜੇ ਉਹਦਾ ਕੰਮ ਚੱਲ ਜਾਂਦਾ ਉਹਨੂੰ ਰੈਨਸਮ ਕਾਲ ਆ ਜਾਂਦੀ ਉਹਦੇ ਗੋਲੀਆਂ ਚਵਾ ਦਿੰਦੇ ਨੇ ਹੁਣ ਤੇ ਇਥੋਂ ਤੱਕ ਇਹਨਾਂ ਦੇ ਹੌਸਲੇ ਵੱਧ ਗਏ ਨੇ بلند ਹੋ ਗਏ ਨੇ ਵੀ ਵਕੀਲ ਜਿਹੜੇ ਜ ਉਹਨਾਂ ਦੇ ਵੀ ਗੱਲ ਪੈਣ ਲੱਪੇ ਨੇ ਜਿਹੜੇ ਵਕੀਲ ਨੇ ਤੁਹਾਨੂੰ ਉਥੋਂ ਜਸਟਿਸ ਲੈ ਕੇ ਦੇਣਾ ਹੈ ਤੁਸੀਂ ਉਹਨਾਂ 'ਚ ਪੰਗਾ ਖੜਾ ਕਰ ਲੋਗੇ ਤੇ ਫਿਰ ਏਦਾਂ ਸਮਾਜ ਕਿੱਦਾਂ ਚੱਲੇਗਾ ਜੇ ਵਕੀਲ ਹੀ ਸੇਫ ਨਹੀਂ ਹੈਗਾ ਤੇ ਆਮ ਬੰਦੇ ਦੀ ਕੀ ਹਾਲਤ ਹੋਏਗੀ ਪੰਜਾਬ ਦੇ ਵਿੱਚ ਸਰ ਪੁਲਿਸ ਦਾ ਕੀ ਰੋਲ ਹੋਈਵੇਗਾ ਜੋ ਹਾਲਾਂਕਿ ਪੁਲਿਸ ਲੋਕ ਬੰਦੇ ਫੜ ਲੈ ਤੇ ਇਹ ਕਿਹਨਾਂ ਗੱਲ ਪੁਲਿਸ ਦਾ ਰੋਲ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਕੀ ਸਿਚੁਏਸ਼ਨ ਹੈਗੀ ਹੈ ਬੰਦਹਾਲ ਹੋਇਆ ਪਿਆ ਵਾ ਪੁਲਿਸ ਕਹਿੰਦੀ ਹੈ ਵਾ ਅਸੀਂ ਕੰਟਰੋਲ ਕਰ ਲਾਂਗੇ ਪਰ ਹੁੰਦਾ ਨਹੀਂ ਪਿਆ ਪੁਲਿਸ ਹਰ ਇੱਕ ਕੇਸ ਜਿਹੜਾ ਰਜਿਸਟਰਡ ਹੁੰਦਾ ਉਹਦੇ ਵਿੱਚ ਟਾਈਮ ਅਗੇਨ ਅਸ਼ਵਾਸ਼ਣ ਹੁੰਦੇ ਨੇ ਪਰ ਗੱਲ ਫਿਰ ਉੱਥੇ ਦੀ ਉੱਥੇ ਖੜੀ ਰਹਿ ਜਾਂਦੀ ਹੈ ਅੱਜ ਪ੍ਰਦਰਸ਼ਨ ਕਿਸ ਤਰ੍ਹਾਂ ਕੀਤਾ ਜਾ ਰਿਹਾ ਹੈ ਅੱਜ ਪ੍ਰਦਰਸ਼ਨ ਦੀ ਸਾਡੇ ਜਿਹੜੇ ਵਕੀਲ ਸਾਹਿਬ ਵੀ ਉਹਨਾਂ ਨੂੰ 21 ਤਰੀਕ ਨੂੰ ਬੁਲਟ ਸ਼ਾਟ ਫਾਇਰ ਹੋਇਆ ਸੀ ਜਿਨ੍ਹਾਂ ਨੇ ਕਾਫੀ ਕਾਫੀ ਸਮਾਂ ਉਹਨਾਂ ਨੇ ਅਮਨਦੀਪਾ ਹਸਪੀਟਲ ਆਪਣੀ ਇੰਜਰੀਜ਼ ਨਾਲ ਉਹਨਾਂ ਨੇ ਲੜਾਈ ਕੀਤੀ ਪਰ ਅਲਟੀਮੇਟਲੀ ਲਾਸਟ ਵੀਕ ਉਹਨਾਂ ਦੀ ਡੈਥ ਹੋ ਗਈ ਹੈ ਤੇ ਅੱਜ ਸਾਡੇ ਨੂੰ ਸਟੇਟ ਕਾਲ ਲੱਗੀ ਹੈ ਸਾਰੀਆਂ ਸਟੇਟ ਦੀਆਂ 12 ਸਾਡੇ ਨਾਲ ਇਨਵੋਲ ਹੋ ਗਈਆਂ ਨੇ ਇਮੋਸ਼ਨਸ ਬੜੇ ਹਾਈ ਹੈਗੇ ਨੇ ਸਾਰੇ ਬਾਰ ਦੇ ਪ੍ਰੈਜ਼ੀਡੈਂਟ ਅਕ੍ਰੋਸ ਪੰਜਾਬ ਮੇਰੀ ਸਾਰਿਆਂ ਨਾਲ ਗੱਲ ਹੋਈ ਹੈ ਸਟ ਉਸ ਤੋਂ ਬਾਅਦ ਹੋਣੀ ਹੈ ਫਿਊਚਰ ਜਿਹੜਾ ਕੋਰਸ ਆਫ ਐਕਸ਼ਨ ਆਪਣੀ ਐਗਜ਼ੀਕਟਿਵ ਦੀ ਮੀਟਿੰਗ ਡਿਸਾਈਡ ਕਰਕੇ ਕਰਾਂਗੇ ਕਿ ਕੀ ਕਰਨਾ ਹੈ। ਤੇ ਫਿਰ ਕੋਈ ਪੰਜਾਬ ਸਰਕਾਰ ਨਾਲ ਕੋਈ ਵਾਰਤਾਲਾਪ ਹੋਇਆ ਇਸ ਬਾਰੇ ਤੁਹਾਡਾ? ਪੰਜਾਬ ਸਰਕਾਰ ਨਾਲ ਵਾਰਤਾਲਾਪ ਨਹੀਂ ਹੋਇਆ ਤਾਂ ਸੰਸਕਾਰ ਦਿੱਤੀ, ਈਟੀਓ ਸਾਹਿਬ ਆਏ ਇਰਪੈਂਸੀ ਕੀ ਈਟੀਓ ਜਿਹੜੇ ਇਹਨਾਂ ਦੇ ਕੈਬਨਿਟ ਮੰਤਰੀ ਹੈਗੇ ਨੇ ਉਹਨਾਂ ਨੇ ਵੀ ਅਸ਼ੋਰੈਂਸ ਦਿੱਤੀ ਕਿ ਪਰਿਵਾਰ ਨੂੰ ਵੀ ਪੁਲਿਸ ਵਾਲਿਆਂ ਨੇ ਉਹਨਾਂ ਨੇ ਹਦਾਇਤ ਕੀਤੀ ਹੈ ਵੀ ਜਲਦ ਤੋਂ ਜਲਦ ਮੁਲਜ਼ਮ ਫੜੇ ਜਾਣਗੇ ਪਰ ਅਜੇ ਤੱਕ ਤਿੰਨ ਫੜੇ ਨੇ ਇਹਨਾਂ ਨੇ ਪੰਜ ਕੋ ਉਹਨਾਂ ਨੇ ਵੈਪਨ ਉਹਨਾਂ ਨੂੰ ਰਿਕਵਰ ਕੀਤੀ ਨੇ ਪਰ ਜਿਹੜਾ ਕਿਨਪਿੰਨ ਮੇਨ ਹੈਗਾ ਨਾ ਜਿਹ ਜਿਨੇ ਜਿਹੜੇ ਕਹਿੰਦੇ ਸਾਰਾ ਕੁਝ ਹੋਇਆ ਵਾ ਉਹ ਅਭੀ ਉਹ ਅਜੇ ਤੱਕ ਨਹੀਂ ਫੜਿਆ ਗਿਆ ਸਰ ਹੁਕਮ ਮੰਗ ਕੇ ਹੁਕਮ ਮੰਗ ਵੇਖੋ ਸਾਡੀ ਪਹਿਲੀ ਦੇ ਸੀਐਮ ਸਾਹਿਬ ਕੋਈ ਹੈਗੀ ਆ ਵੀ ਲਾਅ ਐਂਡ ਆਰਡਰ ਤੇ ਕਿਉਂਕਿ ਹੋਮ ਡਿਪਾਰਟਮੈਂਟ ਸੀਐਮ ਸਾਹਿਬ ਕੋ ਆ ਉਹਨਾਂ ਕੋਈ ਮੰਗ ਹੈਗੀ ਵੀ ਲਾਅ ਐਂਡ ਆਰਡਰ ਦੀ ਸਿਚੁਏਸ਼ਨ ਨੂੰ ਪਾਇਨ ਦੀ ਦੇਖਿਆ ਜਾਵੇ ਟਿਲ ਡੇਟ ਸੀਐਮ ਸਾਹਿਬ ਵੱਲੋਂ ਕੋਈ ਵੀ ਟਿੱਪਣੀ ਨਹੀਂ ਕੀਤੀ ਗਈ ਘੱਟੋ ਘੱਟ ਸਾਡੇ ਪੰਜਾਬ ਦੇ ਵਿੱਚ ਆਈ ਥਿੰਕ 50 ਤੋਂ 60 ਹਜ਼ਾਰ ਵਕੀਲ ਪਾਈਚਾਰਾ ਹੋਣਾ ਵਾ ਉਹਨਾਂ ਦੇ ਨਾਲ ਜਿਹੜੇ ਮੁੰਚੀ ਸਾਹਿਬਾਂ ਉਹਨਾਂ ਦੇ ਪਰਿਵਾਰ ਜੁੜੇ ਨੇ ਪਰ ਸੀਐਮ ਸਾਹਿਬ ਵੱਲੋਂ ਕੋਈ ਵੀ ਟਿੱਪਣ ਦੂਜੀ ਗੱਲ ਹੈ ਕੀ ਆ ਮੈਂ ਸੀਐਮ ਸਾਹਿਬ ਨੂੰ ਅਪੀਲ ਕਰੂੰਗਾ ਵੀ ਤੁਹਾਡਾ ਗ੍ਰੇਸ਼ੀਆ ਜਿਹੜਾ ਸੀਐਮ ਰੀਲੀਫ ਫੰਡ ਹੁੰਦਾ ਪਾ ਉਹਦੇ ਵਿੱਚ ਇਮੀਡੀਏਟਲੀ ਕਿਉਂਕਿ ਇਹ ਬੜੇ ਗਰੀਬ ਪਰਿਵਾਰ ਦਾ ਮੁੰਡਾ ਹੈ ਇਹਨੇ ਕੋਸ਼ਿਸ਼ ਸਮੇਂ ਦੇ ਵਿੱਚ ਆਪਣਾ ਕੰਮ ਬਹੁਤ ਵਧੀਆ ਖੜਾ ਕਰ ਲਿਆ ਇਹ ਬਗਾਲ ਦਿੱਤਾ ਪਰ ਜਿਹੜਾ ਵਕੀਲ ਆ ਨਾ ਉਹਦੀ ਜਿਹੜੀ ਸੋਰਸ ਆਫ ਇਨਕਮ ਸਿਰਫ ਉਹਦੇ ਉਹਦੇ ਉੱਤੇ ਡਿਪੈਂਡੈਂਟ ਹੈਗੀ ਹੈ ਸਾਰੀ ਫੈਮਿਲੀ ਸਾਰਾ ਪਰਿਵਾਰ ਉੱਤੇ ਡਿਪੈਂਡੈਂਟ ਹੁੰਦਾ ਮੈਂ ਸੀਐਮ ਸਾਹਿਬ ਨੂੰ ਅਪੀਲ ਕਰੂੰਗਾ 20 ਲੱਖ ਰੁਪਇਆ ਘਟੋ-ਘਟ ਆਪਣੀ ਸੀਐਮ ਰੀਲੀਫ ਫੰਡ ਤੋਂ ਇਹਨਾਂ ਦੇ ਪਰਿਵਾਰ ਨੂੰ ਰੀਲੀਜ਼ ਕਰਨ ਤਾਂ ਜੋ ਉਹ ਕੀ ਜਦੋਂ ਸਾਡਾ ਲਾਅਰ ਪ੍ਰੋਟੈਕਸ਼ਨ ਬਿਲ ਲਗਾਵਾ ਕੁਝ ਇੱਕ ਸਟੇਟ ਸਿਗੇ ਜਿਹਨਾਂ ਪਾਸ ਕਰਤਾ ਵਾ ਸਾਡੇ ਹਜੇ ਪੰਜਾਬ ਨੇ ਲਾਅਰ ਪ੍ਰੋਟੈਕਸ਼ਨ ਬਿਲ ਨਹੀਂ ਪਾਸ ਕੀਤਾ ਮੈਂ ਸੀਐਮ ਸਾਹਿਬ ਨੂੰ ਕਹੂੰਗਾ ਵੀ ਵਿਧਾਨ ਸਭਾ ਦੇ ਵੀ ਲਾਅਰ ਪ੍ਰੋਟੈਕਸ਼ਨ ਬਿਲ ਪਾਸ ਕਰਕੇ ਯੂਨੀਅਨ ਲਾਅ ਮਿਨਿਸਟਰ ਨੂੰ ਮਗਾਉਂਗਾ ਵੀ ਉਹਨੂੰ ਇੰਪਲੀਮੈਂਟ ਕੀਤਾ ਜਾਵੇ ਤਾਂ ਕਿ ਸਾਡੀ ਸੇਫਟੀ ਬਾਰੇ ਕੁਝ ਹੋ ਸਕੇ ਸਰ ਪੰਜਾਬ ਤੁਸੀਂ ਲਗਾਤਾਰ ਕਹਿ ਰਹੇ ਕਿ ਪੰਜਾਬ ਦੇ ਚ ਮਾਹੌਲ ਬਹੁਤ ਵਧੀਆ ਲੋਡਡ ਬਹੁਤ ਠੀਕ ਠਾਕ ਹੈ ਮੇਰੇ ਕੋ ਪੰਜਾਬ ਸਰਕਾਰ ਨੂੰ ਵੀ ਜਾ ਕੇ ਪੁੱਛੋ ਮੈਂ ਤਾਂ ਆਮ ਬੰਦੇ ਦੀ ਤੁਹਾਡਾ ਨਾਲ ਗੱਲ ਕਰਦਾ ਵਾਂ ਤੁਹਾਡੇ ਸਾਹਮਣੇ ਸਾਰਾ ਹੈਗਾ ਮੀਡੀਆ ਤੋਂ ਕਿਹੜੀ ਗੱਲ ਲੁਕੀ ਹੈਗੀ ਹੋ ਹੁਣ ਤੁਹਾਡੇ ਸਾਹਮਣੇ ਸਾਡੀ ਐਗਜ਼ਾਮਪਲ ਲੱਗੀ ਆ ਵਕੀਲ ਜਿਹੜਾ ਕੇਸ ਲੜਨਦਿਆ ਉਹਨਾਂ ਦੀ ਆਪਣੀ اندر ਦੀ ਪਾਰਟੀ ਬਾਜ਼ੀ ਕੋਈ ਗੁੱਟ ਬਾਜ਼ੀ ਕਿ ਉਹਦੇ ਕਰਕੇ ਵਕੀਲ ਤੇ ਉਹਨਾਂ ਨੇ ਇਨਸੀਡੈਂਟ ਹੋ ਗਿਆ ਤੇ ਪੰਜਾਬ ਸਰਕਾਰ ਦੇ ਫੋਕੇ ਦਾਵੇ ਹੈਗੇ ਨੇ ਮੈਂ ਨਹੀਂ ਸਮਝਦਾ ਵੀ ਕੋਈ ਡੀਆਰਡਰਡ ਸਿਚੁਏਸ਼ਨ ਕੋਈ ਇਡੀ ਵਧੀ ਹੈਗੀ ਪੰਜਾਬ ਦੇ ਵਿੱਚ ਤੁਹਾਡੇ ਮੀਡੀਆ ਰੇ ਮੈਂ ਸਾਰੇ ਜਿਹੜੇ ਸੀਐਮ ਸਾਹਿਬ ਤੇ ਪ੍ਰਸ਼ਾਸਨ ਨੂੰ ਵੀ ਕਹਾਂਗਾ ਵੀ ਥੋੜਾ ਜਿਹਾ ਜਿਹੜੀ ਕੁੰਭਗੰਨ ਦੀ ਨੀਂਦ ਸੁੱਤੇ